ਤਰਕੀ ਸਰਾਂ ਮਾਮਲਾ ਜੀ ਇਹ ਰਿਪੋਰਟ ਇਹਦੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਇੱਕ ਯੋਧ ਨਸ਼ਿਆਂ ਵਿਰੁੱਧ ਮਾਣਯੋਗ ਸਪੈਸ਼ਲ ਡਾਇਰੈਕਟਰ ਜਨਰਲ ਪੁਲਿਸ ਰੇਲਵੇ ਵੱਲੋਂ ਅੱਜ ਤੰਤ ਤੱਕ ਅਸੀਂ ਰੀਗੋ ਵਾਸ਼ਿੰਗਲੈਂਡ ਦੇ ਕੋਲ ਨਾਕਲ ਆਇਆ ਜੀ ਇਹ 22 5 2025 ਦੀ ਦੰਦਾ ਵਕਤ ਤਕਰੀਬ 8:30 ਵਜੇ ਤੇ ਇਹਦੀ ਰਹਿਨਮਾਈ ਸਰਦਾਰ ਐਸਆਈ ਹਰਜੀਤ ਸਿੰਘ ਕਰ ਰਿਹਾ ਸੀ ਨਾਰਕ ਪੁਲਿਸ ਪਾਰਟੀ ਤੇ ਉਥੋਂ ਇੱਕ ਆਦਮੀ ਹਰਜਿੰਦਰ ਸਿੰਘ ਜਿਹੜੀ ਇਸ ਹੀ ਰਾਹੋਂ ਦਾ ਦਿਖਾਈ ਦਿੱਤਾ ਜਿਹਦੀ ਤਲਾਸ਼ੀ ਤੋਂ ਬਾਅਦ ਉਹਦੇ ਕੋਲੋਂ ਉਹ 6000 ਦੇ ਕਰੀਬ ਨਚੇ ਵਾਲੀਆਂ ਟੈਬਲੇਟ ਜਣੀਆਂ ਆਨੇ ਉਹ ਕਮਲੀਆਂ ਸਰ ਕਿੱਥੇ ਜਾ ਰਹਾ ਜੀ ਇਹ ਲੈ ਕੇ ਇਹ ਕਿਤੇ ਆਪ ਵੀ ਨਹੀਂ ਛਹੀ ਆ ਅਭੀ ਨਸ਼ਾ ਕਰਦਾ ਹੈ ਕਿ ਕੁਛ ਆਪਣੀ ਨਸ਼ੇ ਪੂਰਤੀ ਵਾਲੇ ਵੇਚ ਵੇਚ ਰਿਹਾ ਸੀ ਸਰ ਬਹੁਤ ਵੱਡੀ ਗਿਣਤੀ ਦੇ ਵਿੱਚ ਗੋਲੀਆਂ ਲੈ ਕੇ ਕਿੱਥੋਂ ਆਇਆ ਇਹ ਇਹਦੇ ਦੱਸਣ ਮੁਤਾਬਕ ਤਾਂ ਐਮਪੀ ਤੋਂ ਲੈ ਕੇ ਆਇਆ ਕੋਈ ਡਬਰਾ ਡਬਰੇ ਸਾਈਡ ਤੋਂ ਅੱਛਾ ਜੀ ਤੇ ਕਿੰਨੇ ਸਮੇਂ ਤੋਂ ਲੈ ਕੇ ਆ ਰਿਹਾ ਜੀ ਇਹੋ ਗੋਲੀਆਂ ਇਹਦੀ ਹਾਲੀ ਇਨਵੈਸਟੀਗੇਸ਼ਨ ਜਾਰੀ ਹੈ ਲੇਕਿਨ ਇਹਦੇ ਦੱਸਣ ਮੁਤਾਬਕ ਉਹਦਾ ਦੂਜਾ ਕੀ ਚੀਜ਼ਾਂ ਕਿਹੜਾ ਵਾ ਤਾਂ ਸਭ ਜੇਕਰ ਅਸੀਂ ਗੱਲ ਕਰੀਏ ਲੱਗਦਾ ਨਹੀਂ ਕਿਸੇ ਨੇ ਇਹਦੇ ਵੱਲੋਂ ਮਗਵਾਇਆਂ ਗਈਆਂ ਨੇ ਜਾਂ ਫਿਰ ਇਹਦੀ ਗੋਲੀ ਲੈ ਕੇ ਕੀ ਕਰਨ ਵਾਸਤੇ ਇਹ ਆਇਆ ਜੀ ਇਹ ਕੀ ਪਤਾ ਲੱਗਦਾ ਦੇਖੋ ਅਜੇ ਪੁਲਿਸ ਰਿਮਾਂਡ ਦਾ ਅਸੀਂ ਉਹਨੂੰ ਦੁਬਾਰਾ ਲਵਾਵਾਂਗੇ ਡਿਊਟੀ ਮੈਜਿਸਟਰ ਦੇ ਕੋਲੋਂ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ ਉਹਦੇ ਵਿੱਚ ਜ਼ਿਆਦਾ ਪੁੱਛਗਿੱਛ ਨਹੀਂ ਹੋਈ ਲੇਕਿਨ ਇਹਦਾ ਅੱਜ ਦੁਬਾਰਾ ਪੁਲਿਸ ਰਿਮਾਂਡ ਲੈ ਕੇ ਤੇ ਗਹਿਰਾਈ ਦੇ ਨਾਲ ਇਹਦੀ ਪੁੱਛਗਿੱਛ ਕੀਤੀ ਜਾਏਗੀ ਇਹ ਗੋਲੀਆਂ ਦਾ ਨਾਮ ਕੀ ਹੈ ਜਿਹੜੀਆਂ ਬੜੀਆਂ ਦੀਆਂ ਨੇ ਇਹਦਾ ਇੰਪ੍ਰੈਕਸ 0.5 ਆ ਐਕਚੁਅਲੀ ਇਹ ਮਰੀਜ਼ ਨੂੰ ਜਿਹੜੀਆਂ ਨੀਂਦ ਲੋਂ ਦੁੱਤੋਂ ਦਿੱਤੀ ਜਾਂਦੀ ਹੈ ਸ਼ਾਇਦ ਇਹ ਜਨਤਾ ਤੇ ਖਾ ਕੇ ਨਸ਼ਾ ਕਰਦੇ ਨੇ ਇਹ ਗੋਲੀਆਂ ਦਾ ਜਦੋਂ ਮਕਦਾਰ ਜਿਹੜੀ ਆ ਉਹ ਵੱਧ ਜਾਂਦੀ ਆ 5 7 10 ਇਹ ਸਰ ਆਇਆ ਕਿੱਥੋਂ ਸੀ ਜਾਣਾ ਕਿੱਥੇ ਸੀ ਨਹੀਂ ਇਹ ਇਹਦਾ ਪਿੰਡ ਆ ਬਿਆਸ ਦੇ ਕੋਲ ਹੈਗਾ ਚਾਹਪੁਰ ਬਿਆਸ थाना ਪਿੰਡ ਇਹਦੇ ਤੇ ਪਹਿਲਾਂ ਵੀ ਦੋ ਮੁਕਦਮੇ ਜਿਹੜੇ ਆ ਲਗਦਾ ਕਿ ਪਿੰਡ ਦੇ ਵਿੱਚ ਵੀ ਇਹੀ ਗੋਲੀਆਂ ਦਾ ਵੇਚਣ ਦਾ ਕੰਮ ਜਿਹੜਾ ਕਰਦਾ ਜੀਏ ਹੁਣ ਤੱਕ ਹਾਂ ਬਿਲਕੁਲ ਉਹ ਇਨਵੈਸਟੀਗੇਸ਼ਨ ਦਾ ਹਲੇ ਮੈਟਰ ਹੈ ਸਾਹਮਣੇ ਗੱਲ ਜਿਹੜੀ ਆ ਉਹਦੇ ਦਸਨ ਮਤਵਕ ਤਾਂ ਦੱਸਦਾ ਵਾ ਲੇਕਿਨ ਜਿੰਨਾ ਚਿਰ ਅਸੀਂ ਉਹਨਾਂ ਦਾ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਨਹੀਂ ਉਹਨਾਂ ਚਿਰ ਅਸੀਂ ਕਿਵੇਂ ਕਰ ਪਿੰਡ ਵਾਲਿਆਂ ਦੇ ਕੋਲੋਂ ਪੁੱਛਿਆ ਜਾਏਗਾ ਜੀ ਇਹ ਕੀ ਕੰਮ ਕਰਦਾ ਜੀਏ ਬਿਲਕੁਲ ਜੀ ਬਿਲਕੁਲ ਇਹਨੂੰ ਵੀ ਸ਼ਕਤੀ ਨਾਲ ਪੁੱਛਿਆ ਜਾਏਗਾ ਇਨਵੈਸਟੀਗੇਸ਼ਨ ਮਾਦਾ ਲਗਾ ਕੰਮ ਕਰਮ ਕਰ ਕੀ ਕਰਦਾ ਜੀਏ ਕੰਮ ਕਰ ਕੋਈ ਨਹੀਂ ਜੀ ਛੋਟਾ ਜਿਹਾ ਪਤਨੇ ਇੱਕ ਵਿਗਾ ਜ਼ਮੀਨ ਦਾ ਦਾ ਰੋਟੀ ਖੇਤੀ ਬੜੀ ਮਰਮੋਟਾ ਕੰਮ ਕਰਦਾ ਵਾ ਇੱਕ ਮਾਵਾ ਬਾਕੀ ਕਰਦਾ ਜੀ ਕੋਈ ਨਹੀਂ ਹੈ ਕਿੰਨੀ ਮਹਰੀ ਜੀ 34 35 ਹਰ ਕੋਣ ਕੋਸਰ ਕੀ ਕਾਰਵਾਈ ਕੀਤੀ ਜੀ ਆਂਦਾ ਬੁਰਸੋਨ ਨੂੰ ਪਕੇਸ ਲਿਸਟਡ ਕਰਕੇ ਐਨਡੀਸੀ ਪੈਕਟ ਦਾ ਤੇ ਇਹਦੇ ਖਿਲਾਫ ਜਿਹੜੀ ਆ ਉਹ ਮਤਲਬ ਵੀ ਕੋਡ ਲਾ ਕੇ ਪੇਸ਼ ਕਰਾਂਗੇ ਪਤਾ ਲੱਗ ਜਾਏਗਾ ਹੋਰ ਕਿਨੇ ਕਿਨੇ ਨੌਜਵਾਨ ਇਹਦੇ ਨਾਲ ਕੰਮ ਕਰਦੇ ਪਏ ਨਹੀਂ ਬਿਲਕੁਲ ਬਿਲਕੁਲ ਲੱਗ ਜਾਏਗਾ ਜਿਹਨਾਂ ਦੇ ਵਿੱਚ ਲੋਕੀ ਪਾਇਆ ਉਹ ਬੱਚਿਆਂ ਦੇ ਲੱਗਾ ਵੱਡਾ ਖਲਾਸਾ ਹੋਰ ਹੋ ਸਕਦਾ